ਸੱਚੀ ਕਾਲ ਜੀ ਸਾਰਿਆਂ ਨੂੰ ਅੱਜ ਜਿਹੜੀ ਉਹ ਖਬਰ ਆਈ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਇੱਕ ਸੀਨੀਅਰ ਬਜ਼ੁਰਗ ਪੰਜਾਬ ਦੇ ਨੇਤਾ ਨੇ ਸੰਗਰੂਰ ਸੀਟ ਨੂੰ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਨੂੰ ਹਾਊਸ ਅਰੈਸਟ ਤੇ ਭਗਵੰਤ ਮਾਨ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਅੰਡਰ ਹਾਊਸ ਅਰੈਸਟ ਅੱਜ ਆਈ ਥਿੰਕ ਇਟ ਇਜ਼ ਸੱਚ ਅ ਸੈਡ ਡੇ ਫੋਰ ਇਨ ਦਾ ਇੰਡੀਅਨ ਡੈਮੋਕ੍ਰੇਸੀ ਅੱਜ ਪੰਜਾਬ ਵਾਸਤੇ ਜਿਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਐਮਰਜੈਂਸੀ ਦੇ ਖਿਲਾਫ ਆਜ਼ਾਦੀ ਵਾਸਤੇ ਦੇਸ਼ ਵਾਸਤੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਔਰ ਉਸੇ ਸੋਚ ਤੇ ਅੱਜ ਵੀ ਪੰਜਾਬੀ ਖੜੇ ਆ ਅੱਜ ਵੀ ਆਪ ਦੀ ਆਵਾਜ਼ بلند ਕਰ ਰਹੀ ਸੀ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ। ਔਰ ਆਪੋਜੀਸ਼ਨ ਦਾ ਕੰਮ ਹੈ ਸਰਕਾਰਾਂ ਦੀ ਆਲੋਚਨਾ ਕਰਨੀ ਆ ਸਰਕਾਰਾਂ ਦੇ ਜੇ ਕੋਈ ਕੰਮ ਮਾੜੇ ਆ ਉਸ ਨੂੰ ਜਗਜाहिर ਕਰਕੇ ਉਹਦੀ ਵਿਰੋਧਤਾ ਚ ਖਲੋਣਾ। ਇਹੀ ਡੈਮੋਕਰੇਸੀ ਆ ਲੋਕਤੰਤਰ ਆ। ਮਗਰ ਅੱਜ ਦੇ ਹਾਲਾਤ ਵੇਖ ਲਿਓ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਡਿਕਟੇਟੋਰੀਅਲ ਐਟੀਟਿਊਡ ਅਡਾਪਟ ਕਰਕੇ ਤਾਨਾਸ਼ਾਈ ਧੱਕੇਸ਼ਾਈ ਵਾਲਾ ਰਵਈਆ ਅਡਾਪਟ ਕਰਕੇ ਵਿਰੋਧੀਆਂ ਤੇ ਵੈਸੇ ਤਾਂ ਬੜੇ ਲੰਬੇ ਸਮੇਂ ਤੋਂ ਉਹਨਾਂ ਨੂੰ ਘੇਰਾ ਪਾਇਆ ਜਾ ਰਿਹਾ ਮਗਰ ਮਾਨ ਸਾਹਿਬ ਜਿਨ੍ਹਾਂ ਦੀ ਉਮਰ ਲਗਭਗ 80 ਸਾਲ ਦੀ ਹੋ ਗਈ ਹੈ ਉਹਨਾਂ ਨੇ ਸਿਰਫ ਇੱਕ ਇਹ ਐਲਾਨਿਆ ਸੀ ਕਿ ਮੈਂ ਧੂਰੀ ਚ ਘਰਾਓ ਕਰੂੰਗਾ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਔਰ ਉਸ ਗੱਲ ਨੂੰ ਲੈ ਕੇ ਅੱਜ ਉਹਨਾਂ ਨੂੰ ਹਾਊਸ ਅਰੈਸਟ ਕਰਤਾ ਅੰਡਰ ਹਾਊਸ ਅਰੈਸਟ ਰੱਖ ਲਿਆ ਗਿਆ ਮੈਂ ਸਮਝਦਾ ਹੈ ਦਿਸ ਇਜ਼ ਅ ਵੈਰੀ ਸੈਡ ਡੇ ਇਹ ਬੜਾ ਇਹਦਾ ਦੁੱਖ ਹੈ ਅਫਸੋਸ ਹੈ ਐਂਡ ਆਈ ਪਰਸਨਲੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਮੈਂ ਇਨ ਸੋਲੀਡੈਰਿਟੀ ਖਲੋਨਾ ਔਰ ਇਹ ਸਰਕਾਰ ਦੇ ਇਸ ਧੱਕੇਸ਼ਾਹੀ ਦੇ ਫੈਸਲੇ ਦੇ ਵਿਰੁੱਧ ਆਪਦੀ ਆਵਾਜ਼ ਬੁਲੰਦ ਕਰਦਾ ਔਰ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਮੇਤਰਾ ਬੰਦਾ ਬਣ ਜਾ ਜੇ ਉਹ ਦਿਨ ਨਹੀਂ ਰਹੇ ਤੇ ਇਹ ਵੀ ਨਹੀਂ ਰਹਿਣੀ ਠੀਕ ਆ ਔਰ ਇਹ ਗੱਲਾਂ ਬਹੁਤ ਖਤਰਨਾਕ ਵੀ ਬੋਲ ਰਿਹਾ ਪੰਜਾਬ ਵਾਸਤੇ ਲਾਅ ਐਂਡ ਆਰਡਰ ਤੁਹਾਡੇ ਤੋਂ ਸੰਭਲ ਨਹੀਂ ਰਿਹਾ ਬੇੜਾ ਗਰਗ ਹੋ ਗਿਆ ਸਟੇਟ 'ਚ ਲਾਅਲੈਸਨੈਸ ਹੋ ਗਈ ਆ ਜੋ ਮਰਜ਼ੀ ਜਿੱਥੇ ਮਰਜ਼ੀ ਕਤਲ ਹੋ ਗਾਰਤ ਕੰਟਰੈਕਟ ਕਿਲਿੰਗ ਜੇਲਾ ਚ ਇੰਟਰਵਿਊ ਉਹ ਤੁਹਾਡੇ ਤੋਂ ਸਾਹਮਣੇ ਹੀ ਨਹੀਂ ਜਾਂਦੇ ਤੇ ਕੋਈ ਇਲੈਕਟਿਡ ਮੈਂਬਰ ਆਪਦੀ ਗੱਲ ਕਰੇ ਆਵਾਜ਼ ਬੁਲੰਦ ਕਰੇ ਉਹ ਤੁਹਾਨੂੰ ਪਸੰਦ ਨਹੀਂ ਆਉਂਦੀ ਤੁਸੀਂ ਧੱਕਾ ਸ਼ੁਰੂ ਕਰ ਦਿੰਦੇ ਹੋ ਇਹ ਗੱਲ ਬੜਾ ਚਿਰ ਨਹੀਂ ਚੱਲਣਾ ਚਲੋ ਜਿੰਨਾ ਚਿਰ ਰੱਬ ਨੇ ਤੇਰੇ ਹੱਕ 'ਚ ਲਿਖੀ ਆ ਉਹਨਾਂ ਚਿਰ ਹੀ ਮੁੱਖ ਮੰਤਰੀਸ਼ਿਪ ਚੱਲਣੀ ਆ ਮੁੜ ਕੇ ਬੁਲਾਉਣਾ ਕਹੇ ਨੇ ਨਹੀਂ ਅਮ ਸਿਮਰਨਜੀਤ ਸਿੰਘ ਮਾਨ ਕੀ ਈਡੀਓਲੋਜੀ ਕੋ ਨਾ ਤੋਂ ਫੋਲੋ ਕਰਤੇ ਹਨ ਨਾ ਉਸਕੋ ਸਪੋਰਟ ਕਰਤੇ ਮਗਰ ਐਜ਼ ਅ ਮੈਂਬਰ ਆਫ ਪਾਰਲੀਮੈਂਟ उनका जो बुनियादी हक है कॉन्स्टिट्यूशन ने दिया पीसफुली अगर प्रोटेस्ट करना है तो मैं भगवंत मान को इतना कहना चाहता हूँ ये जो तौर तरीका है आपने अपनाया हुआ पंजाब को आप एक पुलिस स्टेट बना रहे हो यह मैं उनको याद करवाना ये पाकिस्तान या अफगानिस्तान नहीं जितनी डिसेंटिंग वॉइस हैं वो बेसिकली आपकी पार्टी के ही सपोर्टर्स थे ये बाना सिद्धू है और बहुत सारे लोग हैं अब उनकी आवाज को आप क्रश करना चाहते हो इससे पहले हमारे सुखपाल सिंह खेरा गिरफ्तार की है और बहुत सारे लोगों को आवाज़ दबाने की कोशिश है और अनफॉर्चुनेटली जो सेंट्रल गवर्नमेंट कर रही है अपनी एजेंसीज का दुरुपयोग वो सेम इधर भगवंत मान कर रहे हैं किसी के पीछे विजिलेंस है दूसरे के पीछे पंजाब पुलिस है सुखपाल सिंह खेरा के पांच लगातार केस कर दिए ये लड़का जो सिद्ध ये क्या है बाना सिद्धू चार पांच केस इस पर कर दिए आज सिमरनजीत सिंह मान ने ये बात कही थी कि हम पीसफुली ढंग से डिमॉन्स्ट्रेट करेंगे धूरी में क्योंकि वो भगवंत मान का अपना शहर है तो उनको सुबह हाउस अरेस्ट कर लिया गया तो कहीं भी जहां भी एंटी डेमोक्रेटिक काम भगवंत मान करेंगे हम उनको बोझ करेंगे